ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦੇ ਵਲੌਗ ਦੇ ਵਿੱਚ ਕੈਨੇਡਾ ਦੇ asylum seekers ਨੂੰ ਲੈ ਕੇ ਇੱਕ ਡੇਟਾ ਸਾਹਮਣੇ ਆਇਆ ਹੈ, ਉਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨੀ ਹੈ, ਜਿਸ ਦੇ ਵਿੱਚ ਇਹ ਗੱਲ ਕਹੀ ਜਾ ਰਹੀ ਹੈ ਕਿ ਲੱਖਾਂ ਲੋਕਾਂ ਨੇ 2024 ਦੇ ਵਿੱਚ ਅਸਾਈਲਮ ਕਲੇਮ ਕੀਤਾ ਹੈਗਾ ਹੈ। ਕਿੰਨਿਆਂ ਨੇ ਇਨਲੈਂਡ ਕਲੇਮ ਕੀਤਾ ਹੈ, ਕਿੰਨਿਆਂ ਨੇ ਇਨਲੈਂਡ ਦੀ ਜਗ੍ਹਾ ਦੇ ਉੱਤੇ ਏਅਰਪੋਰਟ ਦੇ ਉੱਤੇ ਜਾਂ ਬਾਰਡਰ ਦੇ ਉੱਤੇ ਅਸਾਈਲਮ ਕੇਸ ਅਪਲਾਈ ਕੀਤੇ ਨੇ, ਉਹਨਾਂ ਦੇ ਵਿੱਚ ਇੰਡੀਅਨਸ ਦੀ ਗਿਣਤੀ ਕਿੰਨੀ ਹੈ, ਇਹ ਸਾਰਾ ਡੇਟਾ ਜਿਹੜਾ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਤੁਹਾਡਾ ਆਪਣਾ ਇੰਡੀਪੈਂਡੈਂਟ ਚੈਨਲ ਹੈ ਜਿੱਥੇ ਤੁਹਾਡੀ ਗੱਲ ਅਸੀਂ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਕੈਨੇਡਾ ਦੇ ਵਿੱਚ ਦਿਨੋਂ ਦਿਨ asylum seekers ਦਾ ਡੇਟਾ ਇੰਕਰੀਜ਼ ਹੁੰਦਾ ਜਾ ਰਿਹਾ ਹੈ। ਜਿਹੜੀ ਪਿਛਲੀ ਰਿਪੋਰਟ ਸ਼ੇਅਰ ਕੀਤੀ ਸੀ, ਉਸ ਰਿਪੋਰਟ ਨਾਲੋਂ ਇਹ ਰਿਪੋਰਟ ਬਹੁਤ ਡਿਫਰੈਂਟ ਹੈ। 2024 ਤੱਕ ਦਾ ਜੋ ਡੇਟਾ ਸਾਹਮਣੇ ਆਇਆ ਹੈ, ਇਹਦੇ ਵਿੱਚ ਟੋਟਲ 1,72,255, ਯਾਨੀ ਤਕਰੀਬਨ 1.75 ਲੱਖ ਲੋਕਾਂ ਨੂੰ ਆਪਣੀ ਆਪਣੀ ਕੰਟਰੀ ਤੋਂ ਖਤਰਾ ਦੱਸਿਆ ਗਿਆ ਹੈ। ਇਹ ਕਿਹਾ ਗਿਆ ਹੈ ਕਿ 1.75 ਲੱਖ ਜਿਹੜੇ ਲੋਕ ਨੇ, ਉਹਨਾਂ ਨੇ ਅਸਾਈਲਮ ਕਲੇਮ ਕੀਤਾ ਹੈਗਾ। ਇਹਦੇ ਵਿੱਚ ਤਿੰਨ ਤਰੀਕੇ ਦੇ ਨਾਲ ਅਸਾਈਲਮ ਕਲੇਮ ਕੀਤਾ ਗਿਆ ਹੈ। ਇੱਕ ਇਨਲੈਂਡ ਐਪਲੀਕੇਸ਼ਨ ਲਗਾਈ ਗਈ ਹੈ। ਇਨਲੈਂਡ ਦਾ ਮਤਲਬ ਹੋ ਗਿਆ ਕਿ ਜਿਨ੍ਹਾਂ ਨੇ ਕੈਨੇਡਾ ਦੇ ਅੰਦਰੋਂ ਅਪਲਾਈ ਕੀਤਾ, ਯਾਨੀ ਕਿ ਜਿਹੜੇ ਬਾਰਡਰ ਕ੍ਰਾਸ ਕਰਕੇ ਜਾਂ ਏਅਰਪੋਰਟ ਤੋਂ ਐਗਜ਼ਿਟ ਲੈ ਕੇ ਜਦੋਂ ਇਨਸਾਈਡ ਕੈਨੇਡਾ ਹੋ ਗਏ, ਉਸ ਤੋਂ ਬਾਅਦ ਉਹ ਅਸਾਈਲਮ ਵਾਲੇ ਪਾਸੇ ਨੂੰ ਤੁਰੇ। ਉਹਦੇ ਵਿੱਚ ਕਈ ਜਿਨ੍ਹਾਂ ਦੇ ਸਟੱਡੀ ਪੂਰੀ ਨਹੀਂ ਕੀਤੀ, ਕਈ ਵਰਕ ਪਰਮਿਟ ਵਾਲੇ ਸੀਗੇ, ਕਈ ਵਿਜ਼ਟਰ Tourist Visa ਵਾਲੇ ਜਿਹੜੇ ਆ, ਉਹਨਾਂ ਨੇ ਅਸਾਈਲਮ ਜਿਹੜਾ ਉਹ ਇਨਲੈਂਡ ਤੋਂ ਆਪਣੀ ਐਪਲੀਕੇਸ਼ਨ ਜਿਹੜੀ ਹੈ ਉਹ ਮੂਵ ਕੀਤੀ ਹੈਗੀ ਹੈ। ਉਸ ਤੋਂ ਇਲਾਵਾ ਦੂਜੀ ਨੰਬਰ ਤੇ ਆ ਜਾਂਦਾ ਹੈ ਜਿਹੜੇ ਏਅਰਪੋਰਟ ਤੋਂ ਅਸਾਈਲਮ ਕਲੇਮ ਕਰਨ ਵਾਲੇ, ਯਾਨੀ ਕਿ ਜਿਹੜੇ ਵਿਜ਼ਟਰ Tourist Visa ਤੇ ਗਏ ਜਾਂ ਫਿਰ ਕਿਸੇ ਵੀ ਸਟੇਟਸ ਵਾਸਤੇ ਕੈਨੇਡਾ ਦੇ ਲਈ ਲੈਂਡ ਕੀਤੇ, ਉਹਨਾਂ ਤੋਂ ਜਦੋਂ ਏਅਰਪੋਰਟ ਤੇ ਕੁਐਸਚਨਿੰਗ ਹੋਈ ਤਾਂ ਉਹ ਸਾਫ਼ ਸਹੀ ਜਵਾਬ ਨਹੀਂ ਦੇ ਸਕੇ, ਕਿਉਂਕਿ ਉਹਨਾਂ ਨੇ ਆਪਣੀ ਫਾਈਲ ਦੇ ਵਿੱਚ ਸਹੀ ਢੰਗ ਦੇ ਨਾਲ ਟਰੁੱਥਫੁਲੀ ਸਾਰੇ ਕੁਐਸਚਨਸ ਦੇ ਆਨਸਰ ਜਿਹੜੇ ਉਹ ਨਹੀਂ ਦਿੱਤੇ ਸੀਗੇ। ਉਹਨਾਂ ਦਾ ਕੈਨੇਡਾ ਜਾਣ ਦਾ ਇੰਟੈਂਟ ਜਿਹੜਾ ਉੱਤੇ ਡਾਊਟ ਕੀਤਾ ਗਿਆ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਜੀ ਉਹਨਾਂ ਨੂੰ ਆਪਣੀ ਕੰਟਰੀ ਤੋਂ ਖਤਰਾ ਹੈਗਾ ਹੈ, ਉਹ asylum seekers ਨੇ, ਉਹ ਅਸਾਈਲਮ ਚਾਹੁੰਦੇ ਨੇ। ਹੁਣ ਅਜਿਹੀਆਂ ਐਪਲੀਕੇਸ਼ਨਸ ਹੁੰਦੀਆਂ ਨੇ ਜਿਹੜੀਆਂ ਏਅਰਪੋਰਟ ਤੋਂ ਅਸਾਈਲਮ ਕਲੇਮ ਕਰਦੇ ਨੇ। ਉਸ ਤੋਂ ਬਾਅਦ ਬਾਰਡਰ ਦੀ ਗੱਲ ਆ ਜਾਂਦੀ ਹੈ। ਬਾਰਡਰ ਵਾਲੇ ਉਹ ਸ਼ਖਸ ਹੁੰਦੇ ਨੇ ਜਿਹੜੇ ਬਾਰਡਰ ਤੋਂ ਅਸਾਈਲਮ ਕਲੇਮ ਕਰਦੇ ਨੇ। ਬਾਰਡਰ ਦਾ ਮਤਲਬ ਹੋ ਗਿਆ ਕਿ ਜਿਹੜੇ ਵੱਖ-ਵੱਖ ਜਿਹੜੀ ਕੈਨੇਡਾ ਦੇ ਨਾਲ ਲੱਗਦੀਆਂ ਸਰਹੱਦਾਂ ਨੇ, ਉੱਥੋਂ ਜਦੋਂ ਐਂਟਰੀ ਲੈਂਦੇ ਨੇ, ਕੰਟਰੀ ਦੇ ਅੰਦਰ ਆਉਣ ਦੀ ਕੋਸ਼ਿਸ਼ ਕਰਦੇ ਨੇ ਤੇ ਬਾਰਡਰ ਤੇ ਹੁੰਦੇ ਨੇ, ਤੇ ਉਸ ਜਗ੍ਹਾ ਦੇ ਉੱਤੇ ਜਦੋਂ ਉਹ ਕਲੇਮ ਕਰਦੇ ਨੇ ਤਾਂ ਉਹਨਾਂ ਨੂੰ ਕਿਹਾ ਜਾਂਦਾ ਕਿ ਭਈ ਬਾਰਡਰ ਦੇ ਉੱਤੇ ਉਹਨਾਂ ਨੇ ਅਸਾਈਲਮ ਕਲੇਮ ਕੀਤਾ ਹੈਗਾ। ਜਿਵੇਂ ਯੂਐਸ ਵਾਲੇ ਕੰਧ ਟੱਪਦੇ ਆ ਤਾਂ ਬਾਰਡਰ ਵਾਲਾ ਹੋ ਗਿਆ ਏਰੀਆ, ਇਦਾਂ ਦੀ ਗੱਲ ਕਰ ਰਹੇ ਆਪਾਂ।
ਹੁਣ ਆਪਾਂ ਆ ਜਾਂਦੇ ਆ ਇਹਦੇ ਵਿੱਚ ਜਿਹੜੇ ਇਨਲੈਂਡ ਐਪਲੀਕੇਸ਼ਨਸ ਨੇ, ਜਿਨ੍ਹਾਂ ਨੇ ਅਸਾਈਲਮ ਕਲੇਮ ਕੀਤਾ, ਉਹ 1,14,205, ਯਾਨੀ ਸਭ ਤੋਂ ਜ਼ਿਆਦਾ ਐਪਲੀਕੇਸ਼ਨ ਜਿਹੜੀਆਂ ਉਹ ਇਨਲੈਂਡ ਤੋਂ ਲੱਗੀਆਂ। ਏਅਰਪੋਰਟ ਤੋਂ 42,595 ਲੋਕਾਂ ਨੇ ਅਸਾਈਲਮ ਕਲੇਮ ਕੀਤਾ ਤੇ ਬਾਰਡਰ ਤੋਂ 15,425 ਲੋਕਾਂ ਨੇ ਅਸਾਈਲਮ 2024-24 ਦੇ ਵਿੱਚ ਕਲੇਮ ਕੀਤਾ ਹੈਗਾ। ਹੁਣ ਏਅਰਪੋਰਟ ਤੇ ਆ ਜਾਂਦੇ। ਸਭ ਤੋਂ ਪਹਿਲਾਂ ਆਪਾਂ ਏਅਰਪੋਰਟ ਤੇ ਸਭ ਤੋਂ ਜ਼ਿਆਦਾ ਗਿਣਤੀ ਅਸਾਈਲਮ ਕਲੇਮ ਕਰਨ ਵਾਲਿਆਂ ਦੀ ਇੰਡੀਅਨਸ ਦੀ ਹੈ। ਤੁਸੀਂ ਖੁਦ ਸੋਚੋ ਕਿ ਏਅਰਪੋਰਟ ਤੋਂ 42,595 ਲੋਕਾਂ ਨੇ ਅਸਾਈਲਮ ਕਲੇਮ ਕੀਤਾ ਹੈ ਤੇ 42,000 ਦੇ ਵਿੱਚੋਂ ਤਕਰੀਬਨ ਕਹਿ ਸਕਦੇ ਆ ਕਿ ਤੀਜਾ ਹਿੱਸਾ ਜਿਹੜੇ ਲੋਕ ਸੀਗੇ ਉਹ ਇੰਡੀਆ ਤੋਂ ਸੀਗੇ। 14,075 ਲੋਕ ਜਿਹੜੇ ਨੇ ਉਹ ਇੰਡੀਅਨਸ ਨੇ ਜਿਨ੍ਹਾਂ ਨੇ ਅਸਾਈਲਮ ਕਲੇਮ ਦੀ ਐਪਲੀਕੇਸ਼ਨ ਲਗਾਈ। ਨਾਈਜੀਰੀਆ ਤੋਂ 4525 ਲੋਕਾਂ ਨੇ ਅਸਾਈਲਮ ਕਲੇਮ ਕੀਤਾ। ਘਾਨਾ ਤੋਂ 3290 ਲੋਕਾਂ ਨੇ ਜਿਹੜਾ ਹੈ ਉਹ ਅਸਾਈਲਮ ਕਲੇਮ ਦੀ ਅਰਜ਼ੀ ਲਗਾਈ ਹੈਗੀ ਹੈ। ਹੁਣ ਬਾਰਡਰ ਦੀ ਗੱਲ ਕਰ ਲਈਏ ਤਾਂ ਬਾਰਡਰ ਦੇ ਵਿੱਚ ਜਿਨ੍ਹਾਂ ਨੇ ਅਸਾਈਲਮ ਕਲੇਮ ਕੀਤਾ, ਉਹਦੇ ਵਿੱਚ ਇੰਡੀਅਨਸ ਦੀ ਗਿਣਤੀ ਨਾ ਦੇ ਬਰਾਬਰ ਹੈ, ਬਹੁਤ ਘੱਟ ਹੈ। ਉਹਦੇ ਵਿੱਚ ਟੌਪ 3 ਕੰਟਰੀਜ਼ ਜਿਹੜੀਆਂ ਨੇ, ਉਹਦੇ ਵਿੱਚ ਹੈਟੀ ਹੈ, ਉਹਦੇ ਵਿੱਚ ਕੋਲੰਬੀਆ ਹੈ, ਪਾਕਿਸਤਾਨ ਹੈ, ਜਿਹਦੇ ਵਿੱਚ ਹੈਟੀ ਨੇ 5225 ਐਪਲੀਕੇਸ਼ਨ, ਕੋਲੰਬੀਆ ਨੇ 1765 ਐਪਲੀਕੇਸ਼ਨ ਤੇ ਪਾਕਿਸਤਾਨ ਨੇ 800 ਐਪਲੀਕੇਸ਼ਨ ਜਿਹੜੀਆਂ ਨੇ ਉਹ ਅਸਾਈਲਮ ਕਲੇਮ ਦੀਆਂ ਫਾਈਲ ਕੀਤੀਆਂ ਨੇ। ਉਦੋਂ ਬਾਅਦ ਆ ਜਾਂਦੇ ਇਨਲੈਂਡ ਤੇ। ਇਨਲੈਂਡ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਦੇ ਵਿੱਚ ਵੀ ਸਭ ਤੋਂ ਵੱਧ ਇੰਡੀਅਨਸ ਨੇ। ਇੰਡੀਆ ਦੇ ਵਿੱਚ ਜਿਹੜੇ ਇੰਡੀਆ ਤੋਂ ਗਏ ਨੇ, ਉਹ 17,620 ਲੋਕ ਅਜਿਹੇ ਨੇ ਜਿਨ੍ਹਾਂ ਨੇ ਅਸਾਈਲਮ ਕਲੇਮ ਕੀਤਾ ਹੈਗਾ ਹੈ, ਯਾਨੀ ਕਿ ਜਿਹੜੇ 1,14,205 ਦੇ ਵਿੱਚੋਂ 17,000 ਲੋਕ ਅਜਿਹੇ ਨੇ ਜਿਹੜੇ ਇੰਡੀਅਨਸ ਨੇ ਜਿਨ੍ਹਾਂ ਨੇ ਅਸਾਈਲਮ ਕਲੇਮ ਦੀ ਅਰਜ਼ੀ ਲਗਾਈ ਹੈਗੀ ਹੈ ਇਨਸਾਈਡ ਕੈਨੇਡਾ ਤੋਂ, ਜਿਹੜੇ ਕੈਨੇਡਾ ਦੇ ਅੰਦਰ ਸੀਗੇ, 17,620। ਉਸ ਤੋਂ ਬਾਅਦ ਬੰਗਲਾਦੇਸ਼ ਦੀ ਗੱਲ ਕਰ ਲਈਏ, 12,395। ਉਸ ਤੋਂ ਬਾਅਦ ਨਾਈਜੀਰੀਆ ਦੀ ਗੱਲ ਕਰ ਲਈਏ, 8595 ਲੋਕਾਂ ਨੇ ਅਸਾਈਲਮ ਕਲੇਮ ਕੀਤਾ ਹੈਗਾ ਹੈ 2024 ਦੇ ਵਿੱਚ। ਸੋ ਆਪਣੇ ਆਪ ਦੇ ਵਿੱਚ ਇਹ ਅੰਕੜਾ ਜਿਹੜਾ ਉਹ ਬਹੁਤ ਹੀ ਡਰਾਵਨਾ ਕਿਹਾ ਜਾ ਸਕਦਾ ਹੈ ਤੇ ਇਹਦਾ ਅਸਰ ਜਿਹੜਾ ਹੈ ਉਹ ਹੁਣ 2025 ਵਿੱਚ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਬਕਾਇਦਾ ਤੌਰ ਦੇ ਉੱਤੇ ਜਿਹੜੇ Immigration ਮਿਨਿਸਟਰ ਮਾਰਕ ਮਿਲਰ ਨੇ, ਉਹਨਾਂ ਨੇ ਵੀ ਅਲਰਟ ਕਰ ਦਿੱਤਾ ਕਿ ਵੀ ਅਸਾਈਲਮ ਦੇਵਾਂਗੇ ਅਸੀਂ, ਪਰ ਉਹਨਾਂ ਨੂੰ ਦੇਵਾਂਗੇ ਜਿਹੜੇ ਨੀਡੀ ਹੋਣਗੇ। ਇਹਨਾਂ ਕੇਸਿਸ ਨੂੰ ਫਾਸਟ ਟਰੈਕ ਕੀਤਾ ਜਾਵੇਗਾ ਸਪੀਡਲੀ ਪ੍ਰੋਸੈਸ ਕਰਕੇ ਤੇ ਜਿਨ੍ਹਾਂ ਨੇ ਵੀ ਅਸਾਈਲਮ ਦੀ ਅਰਜ਼ੀ ਫੇਕ ਜਾਂ ਗਲਤ ਢੰਗ ਨਾਲ ਲਗਾਈ ਹੈਗੀ ਹੈ, ਗਲਤ ਸਟੋਰੀਆਂ ਪੇਸ਼ ਕੀਤੀਆਂ ਨੇ, ਉਹਨਾਂ ਨੂੰ ਅਸੀਂ ਡੈਪੋਰਟੇਸ਼ਨ ਵਾਲੇ ਪਾਸੇ ਨੂੰ ਵੀ ਤੋਰਾਂਗੇ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਤੁਹਾਡੀ ਅਸੀਂ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।